ਤੁਹਾਡਾ ਤੇ ਜਿਹੜੀ ਇੱਕ ਹੁਣ ਖਬਰ ਸਾਹਮਣੇ ਆਈ ਹੈ ਤੁਹਾਡੇ ਕੀ ਲੱਗਦੀ ਹੈ ਲੜਕੀ ਮੇਰੀ ਬੇਟੀ ਵੱਡੀ ਪ੍ਰੀਤ ਹਾਂਜੀ ਮੇਰਾ ਨਾਮ ਸੀਤਾ ਹਾਂਜੀ ਤੇ ਕੀ ਹੋਇਆ ਸੀ ਉਹ ਪ੍ਰੀਤ ਨੂੰ ਜਦੋਂ ਕਿੰਨੇ ਕੁ ਮਹੀਨੇ ਪਹਿਲਾਂ ਜਿਹੜੀ ਇੱਕ ਘਟਨਾ ਵਾਪਰੀ ਤਿੰਨ ਮਹੀਨੇ ਹੋ ਚਲੇ ਹਾਂਜੀ ਹੋਇਆ ਕੀ ਸੀ ਹੋਇਆ ਤਾਂ ਪਾਪਾ ਨੂੰ ਹੀ ਪਤਾ ਹੁੰਦੇ ਨੂੰ ਤੇ ਉਹਨਾਂ ਨੂੰ ਪਤਾ ਦੋਨਾਂ ਨੂੰ ਕੀ ਹੋਇਆ ਕੀ ਨਹੀਂ ਹੋਇਆ ਮੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ ਪਤਾ ਹੁੰਦਾ ਮੈਂ ਬਚਾਉਂਦੀ ਨਾ ਉਹਨੂੰ ਤਮੇਨ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਸੀਗਾ ਮੈਂ ਤਾਂ ਭਾਂਡੇ ਮਾਂਜੀ ਜਾਂਦੀ ਸੀ ਮੈਨੂੰ ਤਾਂ ਪਤਾ ਹੀ ਨਹੀਂ ਮੈਂ ਤਾਂ ਆ ਵੱਡੀ ਕੋਈ ਆਪਣੀ ਭਾਂਡੇ ਮਾਂਜਦੀਆਂ ਸੀ ਤੋ ਦੁੱਧ ਗਰਮ ਕਰੀ ਜਾਂਦੀ ਸੀ ਉਹਨਾਂ ਨੂੰ ਪਤਾ ਹੋਇਆ ਤਾਂ ਕੀ ਹੋਇਆ ਤੇ ਕੀ ਨਹੀਂ ਹੋਇਆ ਜਦੋਂ ਤੁਸੀਂ ਕਰੋਗੇ ਉਦੋਂ ਕੀ ਗੱਲ ਕਰਕੇ ਕਰੋਗੇ ਕਹਿੰਦਾ ਕਿ ਬਤੁਰੇ ਆਉਣੇ ਆ ਇਹਨਾਂ ਮੈਨੂੰ ਕੀ ਪਤਾ ਸੀਗਾ ਐਵੇਂ ਕਰਨਾ ਨਾ ਉਹਨੂੰ ਪਤਾ ਨਾ ਮੈਨੂੰ ਪਤਾ ਸੀ ਫਿਰ ਜਦੋਂ ਪਤਾ ਲੱਗਾ ਜਦੋਂ ਮਹਿਰ ਤੇ ਕੋਈ ਪਹੁੰਚੇ ਫਿਰ ਉਹਨਾਂ ਨੇ ਕੀ ਕਿਸ ਤਰ੍ਹਾਂ ਕੀ ਕੀਤਾ ਉਹਦੀ ਵੀਡੀਓ ਬਣਾਈ ਹੈ ਹਾਂ ਹਾਂਜੀ ਤੇ ਉਹਨੂੰ ਪ੍ਰੀਤ ਨੂੰ ਕਹਿੰਦਾ ਵੀਡੀਓ ਬਣਾਉਣ ਨੇ ਵੀਡੀਓ ਬਣਾਈ ਤੇ ਗਲਤੀ ਮਾ ਮਾਫੀ ਵੀ ਨਹੀਂ ਮੰਗੀ ਉਹਨੇ ਮਾਫੀ ਵੀ ਨਹੀਂ ਮੰਗੀ ਕਿ ਪਾਪਾ ਮੈਨੂੰ ਮaaf ਕਰ ਦੇ ਤੇ ਚਲ ਮaaf ਕਰ ਹੀ ਦੇਣਾ ਸੀ ਉਹਨੇ ਸੋਕ ਮੈਂ ਆਖੇ ਮaaf ਕਰ ਦੇ ਇਹਨੂੰ ਤੇ ਕੋਈ ਗੱਲ ਨਹੀਂ ਆਪਣੀ ਕੁੜੀ ਵੱਡੀ ਆ ਫਿਰ ਕੀ ਹੋਗਾ ਸਾਰੇ ਤੇ ਗਲਤੀਆਂ ਹੁੰਦੀਆਂ ਨੇ ਤੇ ਉਹਨੇ ਕੀਪ ਤਾਂ ਕੀ ਆਈ ਦਿਲ ਚ ਇੱਕ ਤਾਂ ਦੱਸਿਆ ਕੁੜੀ ਨੇ ਕਿ ਗੋਲੀਆਂ ਖਾਧੀਆਂ ਸੀ ਦਵਾਈ ਖਾਦੀ ਸੀ ਆਪਦੀ ਤੇ ਸ਼ਰਾਬ ਪੀਤੀ ਸੀ ਹੂੰ ਇਹ ਨਾਂਜ ਉਸ ਤੋਂ ਬਾਅਦ ਫੇਰ ੱੱਕਾ ਮਾਰਤਾ ਹਾਂਜੀ ਤੇ ਅੱਜ ਕੀ ਪਤਾ ਲੱਗਾ ਅੱਜ ਪਤਾ ਲੱਗਾ ਕਿ ਵੀਡੀਓ ਵੇਖੀ ਮੋਬਾਈਲ ਤੇ ਮੇਰੇ ਭਰਾ ਦੇ ਮੋਬਾਈਲ ਤੇ ਮੁੰਡੇ ਤੇ ਆਈ ਸੀ ਤੇ ਉਹ ਵੇਖਿਆ ਤੇ ਮੈਨੂੰ ਤਾਂ ਖੁਸ਼ੀ ਹੋ ਗਈ ਮੈਂ ਮੇਰੇ ਕੋਲ ਠੀਕ ਆ ਹਾਂਜੀ ਹੁਣ ਤੁਸੀਂ ਕੋਸ਼ਿਸ਼ ਕੀਤੀ ਵੀ ਉਹ ਕਿੱਥੇ ਆ ਤੁਹਾਨੂੰ ਮਿਲੀ ਹੈ ਅਜੇ ਤੱਕ ਆ ਨਹੀਂ ਹਜੇ ਤਾਂ ਨਹੀਂ ਮਿਲੀਗੀ ਕੋਈ ਫੋਨ ਆਇਆ ਨਾ ਫੋਨ ਵੀ ਨਹੀਂ ਆਇਆਗਾ ਹਾਂਜੀ ਫਿਰ ਹੁਣ ਤੁਸੀਂ ਕੋਸ਼ਿਸ਼ ਕਰ ਰਹੇ ਹੋ ਲੱਭਣ ਦੀ ਜਾਂਚ ਲੱਭਾਂਗੇ ਹਾਂਜੀ ਲੱਭਾਂਗੇ ਹੋਰ ਪਿੱਛੇ ਕਾਰਨ ਕੀ ਆ ਵੀ ਘਰੇ ਕਿਉਂ ਨਹੀਂ ਆਈ ਪਿੱਛੇ ਹੁਣ ਪਤਾ ਨਹੀਂ ਆਪਾਂ ਨੇ ਕੀ ਕਾਰਨ ਆਈ ਨਹੀਂ ਹਾਂਜੀ ਆ ਜਾਵੇ ਤਾਂ ਵਧੀਆ ਕੇ ਪਾਪਾ ਵਾਧੂ ਪਿਆਰ ਕਰਦਾ ਸੀ ਐਵੇਂ ਤਾਂ ਨਹੀਂ ਪਿਆਰ ਨਹੀਂ ਕਰਦਾ ਸੀ ਪਿਆਰ ਤਾਂ ਉਹਨੂੰ ਵਾਧੂ ਕਰਦਾ ਮੋਬਾਈਲ ਲੈ ਕੇ ਦਿੱਤਾ ਟੱਚ ਫੋਨ ਤੇ ਬੈੱਡ ਕਿਹਾ 30000 ਦਾ ਬੈੱਡ ਲੈ ਕੇ ਦਿੱਤਾ ਵਾਧੂ ਸ਼ੌਂਕ ਪੂਰੇ ਕੀਤੇ ਆਨਲਾਈਨ ਕਪੜੇ ਮੰਗਾ ਕੇ ਦਿੰਦਾ ਰਿਹਾ ਹਾਂਜੀ ਸੋ ਮੈਂ ਕਹਿਣਾ ਕਿ ਇੰਨੇ ਨਾ ਪੈਸੇ ਬਰਬਾਦ ਕਰ ਕਦੋਂ ਮੇਰੇ ਕੋਲ ਬੇਟੀਆਂ ਹੀ ਆ ਕਦੋਂ ਮੇਰੇ ਕੋਲ ਚਾਰ ਬੇਟੀਆਂ ਪੈ ਉਹਨਾਂ ਦੇ ਕਰਨਾ ਕਿ ਸੋਚਣਾ ਕਿਹੜਾ ਬੇਟਾ ਹੈਗਾ ਹੁਣ ਤੁਸੀਂ ਉਹਨਾਂ ਦੀ ਜਿਹੜੀ ਬੇਟੀਆਂ ਤੁਸੀਂ ਹੈਗੀਆਂ ਮਤਲਬ ਕਿ ਤੁਹਾਡੇ ਜਿਹਨੇ ਨਾਲ ਤੁਹਾਡੀਆਂ ਬੱਚੀਆਂ ਵੀ ਲੇਕਿਨ ਉਹ ਰੋ ਜਰਮਨ ਦੇ ਵਿੱਚ ਕੀ ਸੀਗਾ ਜਿਹੜੀ ਖਬਰ ਤੁਹਾਡੇ ਸਾਹਮਣੇ ਨਹੀਂ ਆਈ ਤਿੰਨ ਮਹੀਨੇ ਫਿਰ ਕਿਸ ਤਰ੍ਹਾਂ ਮਹਿਸੂਸ ਹੋਇਆ ਤੁਹਾਨੂੰ ਮਸਾ ਹੀ ਦਿਨ ਕੱਟੇ ਆ ਨੀਂਦ ਤਾਂ ਆਉਂਦੀ ਨਹੀਂ ਸਾਰੀ ਰਾਤ ਤੇ ਨਾਲ ਰੋਟੀ ਨੂੰ ਜੀ ਕਰਦਾ ਸੀਗਾ ਹੋਰ ਤੇ ਹੁਣ ਮੈਂ ਦਿਹਾੜੀ ਤੇ ਗਈ ਸੀ ਆਵੇ ਦਿਹਾੜੀ ਕਰਕੇ ਆਈਂ ਦਿਹਾੜੀ ਜਾਨੀ ਆ ਮੇਰੇ ਭਰਾ ਦੇ ਉੱਤੇ ਠੇਕਾ ਲਿਆ ਤੇ ਮੈਂ ਦਿਹਾੜੀ ਜਾਨੀ ਹਾਂਜੀ ਤੁਹਾਨੂੰ ਨਹੀਂ ਖੁਸ਼ੀ ਆਈ ਕੇ ਜਲ ਕੁੜੀ ਠੀਕ ਆ ਤੇ ਚਲ ਪਲ ਪਿਓ ਨੂੰ ਵੀ ਲੈ ਆਉਗੇ